ਲੈ ਬਾਈ ਛੱਡ ਦੋ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਬਾਈ ਠੀਕ ਠਾਕ ਹੈ ਜੀ?
ਠੀਕ ਠਾਕ ਹੈ ਜੀ।
ਬਾਈ ਕਿਹੜੇ ਪਿੰਡ ਬਾਜੀ ਉੜੀ ਹੈ ਜੀ ਅੱਜ?
ਇਹ ਅੱਜ ਬੜਾ ਸਮਾਣਾ ਬਾਜੀ ਉੜੀ ਆ ਜੀ, ਮੋਰਿੰਡਾ ਸ਼ਹਿਰ ਦੇ ਨਜ਼ਦੀਕ ਪੈਂਦਾ ਜੀ ਇਹ।
ਠੀਕ ਹੈ ਜੀ। ਕਿੰਨੇ ਕਬੂਤਰ ਉੜੇ ਜੀ?
ਪੈਂਹਠ ਕਬੂਤਰ ਉੜੇ ਆ ਜੀ ਇੱਥੇ।
ਠੀਕ ਹੈ ਜੀ। ਕਿੰਨੇ ਸੌ ਮੁੱਢ ਨੂੰ ਜੀ?
ਬਾਰਾਂ ਸੌ ਮੁੱਢ ਨੂੰ ਪੈਂਹਠ ਕਬੂਤਰ ਉੜੇ ਆ ਜੀ।
ਠੀਕ ਹੈ ਜੀ।
ਹਾਂ ਜੀ।
ਠੀਕ ਹੈ ਬਾਈ, ਬਾਜੀ ਖੁੱਲੀ ਹੈ ਜੀ ਇਹ?
ਖੁੱਲੀ ਬਾਜੀ ਹੈ ਵੀਰੇ।
ਠੀਕ ਹੈ ਜੀ। ਆਪਣਾ ਨਾਮ ਕੀ ਹੈ ਜੀ ਭਾਜੀ?
ਆਪਣਾ ਨਾਮ ਸਤਨਾਮ ਸਿੰਘ ਹੈ ਜੀ।
ਠੀਕ ਹੈ ਜੀ ਬਾਈ ਜੀ, ਕਾਪੀ ਪਰ ਬਾਈ ਸਤਨਾਮ ਆ ਜੀ, ਜਿਹਨਾਂ ਦੀ ਡਿਊਟੀ ਲੱਗੀ ਵੀ ਹੈ ਜੀ। ਬਾਕੀ ਪੈਂਹਠ ਕਬੂਤਰ ਉੜੇ ਆ ਜੀ ਬਾਈ ਪਿੰਡ ਸਮਾਣੇ ਜੀ। ਠੀਕ ਹੈ ਜੀ। ਬਾਕੀ ਬਾਈ ਅਗਲੀ ਅਪਡੇਟ ਆਪਾਂ ਟਾਈਮ 'ਤੇ ਦਿੰਦੇ ਜੀ। ਠੀਕ ਹੈ ਜੀ, ਟਾਈਮ ਟੂ ਟਾਈਮ ਮਿਲਦੇ ਜੀ। ਠੀਕ ਹੈ ਬਾਈ, ਧੰਨਵਾਦ ਜੀ। ਲਓ ਜੀ ਬਾਈ, ਅੱਜ ਪਹੁੰਚ ਗਏ ਬਾਈ ਪਿੰਡ ਸਮਾਣੇ ਆਪਾਂ। ਪਿੰਡ ਸਮਾਣੇ ਬਾਜੀ ਉੜੀ ਆ ਜੀ। ਬਾਈ ਉੱਧਰ ਮਨਸੂਏ ਕਬੂਤਰ ਘੱਟ ਤੇ ਤਾਂ ਕਰਕੇ ਆਪਾਂ ਨੂੰ ਸਮਾਣੇ ਆਉਣਾ ਪੈ ਗਿਆ, ਉਹਦੇ ਪੈਂਹਠ ਕਬੂਤਰ ਉੜੇ ਆ ਜੀ। ਆਹ ਦੇਖੋ ਬਾਈ, ਰੌਣਕ ਪੂਰੀ ਲੱਗੀ ਵੀ ਆ ਥੱਲੇ। ਆਹ ਦੇਖੋ ਵੀਰ ਬਾਈ ਪਹੁੰਚੇ ਵੇ ਦੂਰੋਂ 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 ਨੇੜਿਓਂ ਜਿੱਥੋਂ ਵੀ ਪਹੁੰਚੇ ਵੇ ਬਾਈ, ਸਾਰੇ ਪਹੁੰਚੇ ਵੇ ਵੀਰ ਆਪਣੇ। ਇੱਧਰ ਦੇਖੋ ਉਹ ਚਾਚੇ ਹੁਣੀ ਖੜ੍ਹੇ ਆ, ਉਹ ਬਾਈ ਖੜ੍ਹਾ ਉੱਧਰ, ਇੱਧਰ ਮੁੰਡੇ ਆਉਂਦ ਵਾਲੇ ਖੜ੍ਹੇ ਆ, ਉਹ ਵੀ ਬੈਠੇ ਆ, ਇੱਧਰ ਵੀ ਵੀਰ ਬੈਠੇ ਆ। ਵੀ ਪੈਂਹਠ ਕਬੂਤਰ ਉੜੇ ਜੀ ਬਾਈ ਟੋਟਲ। ਬਾਕੀ ਦਿੰਦੇ ਆ ਬਾਈ ਅਪਡੇਟ ਤੁਹਾਨੂੰ।
ਬਾਬਾ ਦੀਪ ਸਿੰਘ।
ਉਹ ਚੱਠਾ ਜੀ ਕੀ ਹਾਲ ਆ?
ਕਰਨ ਬਹਿਰਾਮ
ਕਿੱਥੇ ਕਿਵੇਂ ਆ?
ਮਹਿਰੀਨ ਗੱਗੜਵਾਲ
ਆ ਜਾ ਉੱਪਰ।
ਪ੍ਰਭ ਮੜੌਲੀ ਆ। ਬਾਜੀ ਇੱਕ ਵਾਰ ਨਿਗਾਹ ਹੀ ਕੱਢਣੀ ਆ।
ਇਹ ਵੀ ਚਤਾਮਲੀ ਆ।
ਹੈਲੋ।
ਰੁਪਿੰਦਰ ਸਿਉੜਾ,
ਆਉਂਗਾ ਅੱਜ।
ਸੋਨੀ ਕਕਰਾਲੀ, ਰਾਜਵੀਰ ਮਾਲਾ।
ਫੇਰ
ਹੂੰ ਹੂੰ ਇੱਕ ਮਿੰਟ, ਇੱਕ ਮਿੰਟ, ਪਹਿਲਾਂ ਸੁਣ ਲਈਏ ਇਹਦੇ ਪਰ, ਫਿਰ ਦੇਖਦੇ ਹਾਂ। ਵੀ ਟਾਈਮ ਲੱਗਣ ਲੱਗਿਆ ਹੁਣ।
ਇੱਕ ਚਾਲੀ ਦੇ ਲਾ ਲਿਓ ਫਿਰ, ਕੋਈ ਗੱਲ ਨਹੀਂ। ਕਾਕਾ ਮਨਸੂਰਪੁਰ, ਜੋਤ ਮਨਸੂਰਪੁਰ, ਜੋਤ ਮਨਸੂਰਪੁਰ ਵੀਰੇ, ਜੋਤ ਵਾਲੀ ਯਾਰ। ਰਵੀ ਕੱਕੜਾਲ, ਰਵੀ ਕੱਕੜਾਲ ਵੀਰੇ, ਦੀਪੂ ਚੰਡੀਗੜ੍ਹ, ਦੀਪੂ ਚੰਡੀਗੜ੍ਹ ਵੀਰ।
ਸੁਣਨੇ ਨਹੀਂ ਦਿੰਦੇ।
ਆ ਕਰਦਾ ਬਾਈ, ਉਹ ਆ ਦੇਖ ਜਾ ਤੇਰੇ ਉੱਪਰ ਯਾਰ। ਆ ਦੇਖ ਫਿਰ ਯਾਰ ਬਾਈ, ਹੋਰ ਪਾਸੇ ਲੰਘ ਜੂ।
ਚਾਰ ਮਿੰਟ ਜ਼ਿਆਦਾ ਦੇ ਦੇ ਨਾਮ। ਚੰਨੀ ਆਨੰਦਪੁਰ, ਚੰਨੀ ਲਾਲੀ ਮੜੌਲੀ, ਕਾਲਾ ਗਿੱਲ ਸਿਉੜਾ, ਕਾਲਾ ਗਿੱਲ ਸੋੜਾ, ਰੌਲੂ ਮਾਜਰਾ, ਮਾਨਾ ਰੰਗੀਆਂ, ਮਾਨਾ ਰੰਗੀਆਂ ਵੀਰ, ਰਾਜਵੀਰ ਮਾਲਾ, ਰਾਜਵੀਰ ਮਾਲਾ ਵੀਰ, ਕਾਈਨੌਰ।
ਉਹ ਆ ਦੇਖ ਯਾਰ ਵੀਰੇ, ਆਸ਼ੂ ਬਲਾੜੀ,
ਹੂੰ ਆਪਣੇ ਵਾਲੇ ਕੋਈ ਟਾਈਮ, ਚਾਚੇ ਵਾਲੇ ਪਰ ਬਈ, ਚਾਚੇ ਵਾਲੇ ਕੋਲ ਟਾਈਮ ਲੱਗ ਗਿਆ ਇੱਕ ਚਾਲੀ ਦਾ।
ਨੰਬਰ ਅਠੱਤੀ ਨੰਬਰ ਆ।
ਲਓ ਬਾਈ, ਟਾਈਮ ਲੱਗਿਆ ਵਾ ਹੁਣ ਇੱਕ ਚਾਲੀ ਤੇ। ਨਾਮ ਬੋਲਦੇ ਤੁਹਾਨੂੰ ਕਿਹੜੇ ਕਿਹੜੇ ਤੇ ਆ।
ਉਹ ਵੀਰ ਆ ਕਬੂਤਰ ਦੇਖ ਯਾਰ ਉੱਪਰ।
ਉਹ ਦੇਖ ਰਹੇ ਹੋ।
ਸਹੀ ਆ, ਸਹੀ ਆ।
ਉਹ ਵੀਰ ਆ ਲਾਲੀ ਮੜੋਲੀ ਵਾਲਾ ਦੇਖ ਲੈ ਯਾਰ।
ਦੇਖ ਲੈ ਵੀਰ ਉੱਪਰ।
ਲਓ ਟਾਈਮ ਲੱਗਿਆ ਵਾ ਹੁਣ, ਚੈੱਕ ਹੋ ਰਹੇ।
ਉੱਪਰ ਖੜਾ ਵੀਰ। ਵੀਰੇ ਦੇਖ ਲੈ ਜਿਹੜੀ ਆਪ ਦੀ ਖੜ ਜਾ ਬਾਈ ਇੱਕ ਮਿੰਟ। ਉਹ ਤਿੰਨ ਦੇ।
ਬਾਈ ਆ ਜਾਣ ਦੇ ਥੱਲੇ, ਕੋਈ ਚੱਕਰ ਨਹੀਂ ਹਲੇ।
ਰਾਜਵੀਰ ਮਾਲਾ,
ਰਾਜਵੀਰ ਮਾਲਾ ਵੀਰੇ।
ਟਾਈਮ ਹੋ ਗਿਆ ਵੀਰ ਇਹਨਾਂ ਦਾ।
ਕੱਢ ਕੇ ਵੀਰੇ।
ਉਹ ਬਾਈ ਟਾਈਮ ਕਿਹਦੇ ਕਿਹਦੇ ਪਰ ਆ ਵੀਰੇ ਦੱਸੀ।
ਟਾਈਮ ਲਾ ਦੋ ਹੁਣ ਕਬੂਤਰ ਜਿਹੜੇ ਹੈਗੇ ਨਾ, ਟਾਈਮ ਲਾ
ਬਾਈ ਚੀਨੀ ਟੋਬੇ 'ਚ ਵੜ ਗਈ ਉਧਰ, ਇੱਕ ਇੱਕ ਟੋਬੇ 'ਚ ਵੜ ਗਈ ਉਧਰ ਚੀਨੀ, ਬਾਈ ਚੀਨੀ।
ਪਹਿਲਾਂ ਉਹਦੇ ਸਿਰ ਚ ਮਾਰ, ਉਹ ਪਿਆ ਜਿਹੜਾ ਕੱਟੇ ਕੁੱਟੇ ਤੇ ਵਾਲਾ ਇਹਨਾਂ ਤੇ ਵੀ ਡੀਕਦੀ ਹੈਗਾ।
ਉਹ ਆ ਜਾਂਦੀ ਆ, ਆ ਲੈ ਜਾਂਦੀ ਆ।
ਮੈਂ ਆ ਗਿਆ ਬਾਪ ਸਰੀਆ।
ਕੱਚ ਟੌਰੀ ਵਾਲੀ ਆ।
ਤੈਨੂੰ ਮੈਂ ਦੱਸ ਰਿਹਾ।
ਹਰੀ ਕੱਚ ਲਾਲ ਟੌਰੀ ਵਾਲੀ, ਸੱਜੀ ਕੱਚ ਹਰੀ ਆ। ਉਹ ਆ ਗਈ ਆ।
ਹਰੀ ਹਰੀ ਬੋਤਲ ਤਾਂ ਨਹੀਂ ਆਈ ਤੇਰੇ ਕੋਲ? ਬੋਤਲ
ਵੀਰੇ ਮਰੈਂਡੇ ਵਾਲਾ ਫਿਰਦਾ ਤਾਂ ਹੈਗਾ ਯਾਰ, ਪ੍ਰਿੰਸ ਮਰੈਂਡਾ ਦਸ ਨੰਬਰ।
ਉਹ ਕਰਦੀ ਬਾਈ ਸਹੀ ਦੋਵੇਂ ਛੁੱਟੇ ਲਾ ਲੈ ਕਾਲਾ ਰੰਗ।
ਉਹ ਆ ਗਿਆ ਦੇਖਾ, ਉਹ ਆ ਦੇਖਾ, ਆ ਕੱਚ ਜਿਹਾ ਅਲਰਜੀ ਵਾਲਾ।
ਕੱਚਾ ਨਾਲ ਵੀ ਕਰ ਲਈ ਬਾਈ।
ਥੱਲੇ ਦੇਖਣਾ ਉੱਪਰ।
ਮੇਰਾ ਤਾਂ ਕਬੂਤਰ ਲੰਘੇ ਮੈਂ ਸਿਰ ਪਰ ਤੂੰ ਗਏ ਬਾਅਦ ਹਾਂ, ਇਹ ਕੋਲ ਖੜਾ ਤੂੰ ਤੇ ਜਾ ਕੇ ਮੜਿਆ ਸਿਰ ਪਰ ਇਹਦੇ, ਇਹ ਕੋਲ ਖੜੇ ਸਿਰ ਪਰ ਜਾ ਕੇ ਜਾਣ ਕੇ ਵੇ ਘਰ ਦੀ ਕੱਟ ਤੇ ਕੱਟੀ ਕੱਟ।
ਹੈਲੋ।
ਹੁਣ ਲੱਗਿਆ ਟਾਈਮ।
ਲਓ ਬਈ, ਆਪਣੇ ਵਾਲੇ ਵੀ ਟਾਈਮ ਲੱਗ ਗਿਆ ਕਿਉਂਕਿ ਟਾਈਮ ਲੱਗ ਟਾਈਮ ਹੋ ਗਿਆ ਲਗਭਗ ਤਿੰਨ ਵੱਜ ਗਏ, ਕਿਉਂਕਿ ਬਾਈ ਗਰਮੀ ਅੱਜ ਬਹੁਤ ਪਈ ਹੈ।
ਕਿੰਨਾ ਟਾਈਮ ਹੋ ਗਿਆ? ਤਿੰਨ। ਖੜਦਾ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਕਬੂਤਰ ਹੈ ਨਹੀਂ।
ਵਿੱਕੀ ਰੋਪੜ, ਲਾਲੀ ਪਪਰਾਲੀ, ਲਾਲੀ ਪਪਰਾਲੀ ਦੇਖਣਾ ਯਾਰ, ਮੜੌਲੀ ਆਸ਼ੂ ਬਲਾੜੀ ਲਾ ਲਓ ਵੀ ਦਿਖਾ ਦੋ।
ਉਹ ਬਾਈ ਆਪਣਾ ਵੀ ਨੌ ਗਿਆ, ਤਿੰਨ ਵਜੇ ਦਾ ਟਾਈਮ ਆ, ਟਾਈਮ ਲੱਗ ਗਿਆ ਕਬੂਤਰਾਂ ਤੇ।
ਤਿੰਨ ਵਜੇ ਤੇ ਵੀ ਟਾਈਮ ਲੱਗਿਆ।
ਜੇ ਆ ਗਿਆ ਤਾਂ ਸਹੀ ਆ, ਨਹੀਂ ਵੀਰੇ ਚੱਲੀਏ ਪਿੰਜਰਾ ਚੱਕ ਕੇ ਘਰ ਨੂੰ ਫਿਰ, ਹਨਾ।
ਤਿੰਨ ਤੋਂ ਸਾਢੇ ਤਿੰਨ ਦਾ।
ਹੈਂ ਹਾਂਜੀ, ਚੱਲ ਫਿਰ ਵੀ ਠੀਕ ਆ ਯਾਰ, ਬਹੁਤਾ ਮਾੜਾ ਨਿਹਾਲ ਨਹੀਂ ਰਿਹਾ,
ਹਾਂ
ਆਪਣਾ ਕਬੂਤਰ ਕੱਟ ਗਿਆ ਬਾਈ
ਕਬੂਤਰ ਤੁਰੇ ਗਿਆ, ਜੇ ਖੜਦਾ ਫਿਰ ਪਤਾ ਲੱਗਦਾ ਕੁਛ, ਹਨਾ।
ਹੂੰ
ਮਾਵਾ ਸਾਡਾ।
ਬਸ ਠੀਕ ਆ, ਚਲੋ ਚੱਲੀਏ ਹੁਣ, ਚਲੋ ਚੱਲੀਏ, ਕੰਮ ਕਰੀਏ ਕੋਈ।
ਲਾ ਮਾਲਾ
ਹੋ ਜਾਏਗਾ ਗਰਮੀ, ਅੱਜ ਗਰਮੀ ਪੈ ਗਈ ਯਾਰ,
ਇਹਨਾਂ ਨੂੰ ਵੀ ਗਰਮੀ ਲੱਗ ਗਈ ਅੱਜ।
ਅੱਜ ਲੋ ਪਈ ਆ ਬਾਈ ਪੂਰੀ ਕੈੜੀ।
ਹੁਣ ਕਟਿਆ ਵਾ, ਉਹਨੂੰ ਦੱਸ ਦੇਣਗੇ।
ਦੱਸਣਾ ਬਾਅਦ ਚ, ਮੈਂ ਦੱਸੂਗਾ ਉਹ ਤਾਂ
ਹਾਂ
ਇਹਨੂੰ ਪਤਾ ਪੰਜਾਬੀ ਚ ਕਿਆ ਕਹਿੰਦੇ ਡੇਲੀ।
ਲੈ ਜਾਓ ਹੁਣ, ਸਿਰ ਮਾ ਮਾਰ ਲਓ ਆਪਣੇ ਆਪਣੇ।
ਗੈਸ ਦੀ ਵਾਰ ਪਰ ਦੁਬਾਰੇ ਬੋਲਦਾ।
ਸਮਾਣੇ ਵਾਲੇ ਦਾ ਵੀ ਕੱਟ ਗਿਆ ਪਿੰਡ ਵਾਲਾ।
ਬਸ ਠੀਕ ਹੈ ਜੀ, ਧੰਨਵਾਦ ਜੀ।
ਹੁਣ ਇੱਕ ਤਾਂ ਦੇਖ ਲੈ
ਕਿੰਨੇ ਰਹਿ ਗਏ ਵੀਰੇ ਦੱਸਦੀ ਆ?
ਰਹਿ ਕਿੰਨੇ ਗਏ ਵੀਰੇ? ਸਹੀ ਆ,
ਬਾਈ, ਕਲੀਅਰ ਨਹੀਂ ਕਰਦੀ ਕਿੰਨੇ ਆ।
ਦੱਸ ਦੇ ਦੱਸ ਦੇ ਛੇਤੀ ਹੁਣ ਕਿੰਨੇ ਰਹਿ ਗਏ ਬਾਈ। ਬਹੁਤ ਕਬੂਤਰ ਕਟੇ ਆ ਹੁਣ ਆਹ ਠਾ ਤਿੰਨ ਵਾਲੇ ਟਾਈਮ 'ਚ,
ਤਿੰਨ ਵਾਲੇ ਟਾਈਮ 'ਚ ਕਬੂਤਰ ਜ਼ਿਆਦਾ ਕੱਟ ਗਏ।
ਤਿੰਨ ਵਾਲੇ ਟਾਈਮ 'ਚ ਕਟੇ ਆ।
ਹੂੰ
ਚੱਲ ਕੋਈ ਨਹੀਂ।
ਹੁਣ ਇਹਦੇ ਵਿੱਚ ਸਾਡੀ ਕੋਈ ਘਾਟ ਨਹੀਂ ਸੀ, ਹੁਣ ਕਬੂਤਰ ਦੀ ਘਾਟ ਸੀ ਬਾਈ। ਕਬੂਤਰ
ਅੱਗੇ ਬੜੇ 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 ਕਬੂਤਰ ਤੁਰ ਗਿਆ।
ਹਾਂ ਕਬੂਤਰ ਤੁਰ ਗਿਆ, ਚੱਲ ਕੋਈ
ਜੇ ਉਰੇ ਬਹਿ ਕੇ ਹਟਦਾ ਫਿਰ ਅਸੀਂ ਕਹਿੰਦੇ ਵੀ
ਇਹ ਸਾਡੇ ਕਹਿੰਦੇ ਵੀ ਸਾਡੀ ਘਾਟ
ਹੂੰ ਤੁਰੇ ਬਹੁਤ ਆ ਕਬੂਤਰ। ਪਾਣੀ ਨੂੰ ਪਾਣੀ ਨੂੰ ਤਾਂ ਦੇਖ ਕੇ ਕਿਣਾ ਗਿਰੇ ਆ, ਸਾਈਡ ਸਾਈਡ ਟੋਭੇ 'ਚ ਗਿਰਦੇ ਆ।
ਹੁਣ ਦੱਸੂਗਾ ਵੀ ਇੰਨੇ ਰਹਿ ਗਏ। ਹਾਂ ਡਾਕਟਰ ਉੱਠਦਾ ਉੱਠਦਾ
ਕਿਹੜਾ ਪਿੰਡ ਤੁਹਾਡਾ ਬਾਈ?
ਰਾਮਪੁਰ ਡਾਕਟਰ ਦਾ ਮੁੰਡਾ ਹੈ।
ਅੱਛਾ ਠੀਕ ਹੈ ਠੀਕ ਹੈ ਠੀਕ ਹੈ ਬਾਈ। ਦੱਸ ਦੇ ਹੁਣ ਛੇਤੀ ਛੇਤੀ ਕਿੰਨੇ ਰਹਿ ਗਏ। ਬਾਈ ਤਿੰਨ ਵਾਲੇ ਟਾਈਮ 'ਚ ਕੱਢ ਗਿਆ ਆਪਣਾ ਵੀ ਕਬੂਤਰ ਹੁਣ।
ਚਲੋ ਕੋਈ ਗੱਲ ਨਹੀਂ, ਇੱਕ ਬਾਜੀ ਹੋਰ ਤਿਆਰ ਬਸ, ਹਾਰ ਨਹੀਂ ਮੰਨਣੀ ਹੈਗੀ ਹਲੇ, ਜਿੰਨਾ ਚਿਰ ਸਾਹ 'ਚ ਸਾਹ ਆ, ਜਿੰਨਾ ਚਿਰ ਨਹੀਂ
ਕੋਈ ਨਹੀਂ, ਫਿਰ ਕਿਆ ਹੋ ਗਿਆ।
ਫਿਰ ਤਾਂ ਸਮਾਣੇ ਫਿਰ ਪਿੰਜਰਾ ਡਾ ਕੇ ਫੇਰ ਲੈ ਕੇ ਜਾਊਂਗਾ।
ਦੱਬਦੇ ਹੈਗੇ। ਨਹੀਂ ਨਹੀਂ ਕੋਈ ਕੰਮ ਨਹੀਂ ਕਰਨਾ, ਸਿੱਧੇ ਬਾਜੀ ਮੈਂ ਹੀ ਆਉਂਗਾ।
ਪਿੰਜਰਾ ਭਰ ਕੇ ਡਾ ਕੇ ਸਮਾਣੇ
ਕੋਈ ਨਹੀਂ।
ਡਾ ਕੇ ਲੈ ਕੇ ਜਾਊਂਗਾ ਤੇ ਫਾਇਦਾ ਕੋਈ ਨਹੀਂ ਪੈਸਾ ਖਰਾਬ ਹੋਇਆ।
ਨਾਲੇ ਐਡੇ ਬੜੇ ਪਿੰਡ ਪਰ ਤੇ ਭੱਜਣਾ ਚਾਹੀਦਾ ਨਹੀਂ ਕਬੂਤਰ ਯਾਰ, ਕਬੂਤਰ ਭੱਜਦੇ ਹੀ ਬਹੁਤ ਅੱਜ।
ਇਹ ਪਿੰਡ ਤਾਂ ਮੇਰੇ ਪਸੰਦ ਵੀ ਨਹੀਂ ਤਾਂ ਮੈਂ ਕਿਹਾ ਛੱਡੇ ਆਏ ਵੀ ਚੱਲ ਉੱਥੇ ਕੱਟ
ਚੌੜਾ ਪਿੰਡ ਹੈ ਬੜੇ ਦਿਨੋਂ ਪਿਆ ਉਰੇ।
ਭੱਜਣੇ ਨਹੀਂ ਚਾਹੀਦੇ, ਇਹ ਪਿੰਡ ਵਧੀਆ ਯਾਰ, ਇਹਨੂੰ ਪਿੰਡ ਨੂੰ ਕਿਆ ਹੋਇਆ ਵਾ।
ਹੈਂ ਪਿੰਡ ਵਧੀਆ, ਕਬੂਤਰ ਨਹੀਂ ਵਧੀਆ ਆਪਣੇ।
ਹਾਂ ਕਬੂਤਰ ਨਹੀਂ ਵਧੀਆ, ਬਸ ਭੱਜਣਾ ਨਹੀਂ ਚਾਹੀਦਾ ਸਾਲੇ, ਪਰ ਇੰਨੀ ਉਮੀਦ ਤੀ।
ਹਾਂ ਜਿਹੜਾ ਭੱਜੇ ਆ।
ਚਲੋ ਕੋਈ ਨਹੀਂ।
ਮਨ ਦਾ
ਮੀਟੂ ਫਤਿਹਪੁਰ। ਬਾਈ ਟਾਈਮ ਸੁਣ ਲਓ ਵੀਰ ਬਣ ਕੇ, ਬਾਅਦ ਚ ਨਾ ਰੌਲਾ ਪਾਇਓ। ਮੀਟੂ ਫਤਿਹਪੁਰ, ਸ਼ਹਿਰ ਸਮਾਣਾ, ਜੇ ਐਸ ਮਾਫੀ ਤਾਈ ਨਾਲ
ਉਹ ਆ ਫਿਰਦੀ ਆ ਲਗੇ ਯਾਰ ਉਹ ਦਲਵੀਰ, ਉਹ ਆ ਲੈ ਜਾਂਦੀ ਯਾਰ, ਆ ਦੇਖ ਜਾਂਦੀ ਆ।
ਮਨਸੂਰਪੁਰ।
ਯਾਰ ਟਾਈਮ ਵੀ ਨਹੀਂ ਸੁਣਨ ਦਿੰਦੇ ਇਹਨੂੰ,
ਹਾਂ
ਜਿਹਦੇ ਪਰ ਲੱਗਿਆ ਹੁਣ ਤਾਂ ਸੁਣ ਲੈਣ ਦੋ।
ਟਾਈਮ ਯਾਰ ਸਹੀ ਫਿਰਦੀ ਆ, ਫਿਰ ਕਾਹਤੋਂ ਲਊਂਗਾ ਟਾਈਮ ਯਾਰ?
ਬਾਈ ਟਾਈਮ ਤਾਂ ਬੋਲਣ ਦੋ ਵੀਰ।
ਬੋਲ।
ਕਰਨ ਲਾਟੋ
ਨਾਲ ਇੱਕ ਬੰਦਾ ਚੈੱਕ ਕਰੀ ਜਾਵੇ ਯਾਰ, ਕਹਿੰਦਾ ਸਹੀ ਆ ਦੂਜਾ।
ਯੂਪੀ ਚੱਕ ਮਾਫੀ ਕਾਲਾ ਗਿੱਲ ਸਿਉੜਾ।
ਓਏ ਆ ਲੈ ਜਾਂਦਾ ਯਾਰ।
ਵੀਰੇ ਕਾਲਾ ਗਿੱਲ ਸਿਉੜਾ ਘੰਟ ਕੱਛ ਵਾਲਾ।
ਆ ਘੁੰਮਿਆ
ਉਹ ਆ ਦੇਖ ਉੱਤੇ ਇੱਧਰ ਨੂੰ ਆਉਂਦੀ ਦਲਵੀਰ, ਆ ਜਾਂਦੀ ਉੱਪਰ ਨੂੰ ਆ।
ਆ ਦੇਖ ਲਈ ਵੀਰੇ ਮੁੰਦਰੀ ਵਾਲੇ।
ਬਾਈ ਕਬੂਤਰਾਂ ਦਾ ਟਾਈਮ ਹੈ ਵੀਰੇ, ਦਿਖਾਇਓ ਹੁਣ।
ਆ ਦੇਖ ਘੁੰਮੂਗੀ ਹੁਣ, ਆ ਦੇਖ।
ਉਹਦਾ ਰੌਲਾ ਪੈਂਦਾ ਯਾਰ ਹੁਣ ਭੜਕਾ
ਹਰੀ ਕੱਚ ਲਾਲ ਟੌਰੀ ਆ ਵਿੱਕੀ।
ਹਾਂ।
ਉੱਧਰ ਸਾਰੇ ਹੱਸਣ ਲੱਗੇ ਵੇ ਆ, ਟਾਈਮ ਬੋਲਦੇ ਆ। ਉੱਧਰ ਸਾਰੇ ਹੱਸਣ ਲੱਗੇ ਵੇ ਆ, ਕਹਿੰਦੇ ਕਿੰਨਾ ਗਾਹ ਪੈਂਦਾ ਇਹਦੇ ਟਾਈਮ ਜਾਂ ਟਾਈਮ ਬੋਲਦੇ ਆ।
ਜਦ ਵੀ ਨਾ ਦੇਖ ਟਾਈਮ ਬੋਲਦਾ।
ਕਹਿੰਦੇ ਫਿਰਦੇ ਕਬੂਤਰਾਂ ਦੇ ਟਾਈਮ ਲੱਗੀ ਜਾਂਦਾ।
ਹੂੰ ਉਹ ਜਦੇ ਉਲਝਾ ਲੈਂਦੇ ਉਹਨੂੰ। ਲੋ ਜੀ ਬਾਈ, ਆਪਾਂ ਪਹੁੰਚ ਗਏ ਤੇ ਬਾਈ ਫਿਰ ਘਰਾਂ। ਬਾਕੀ ਬਾਈ ਤੁਹਾਨੂੰ ਦੱਸਦਾ ਹੁਣ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ, ਕਿਆ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ। ਬਸ ਵਧੀਆ।
ਕਿੱਦਾਂ ਫਿਰ ਕਿਆ ਬਣਿਆ?
ਬਸ ਬਣਿਆ ਕਿ ਅੱਜ ਕਬੂਤਰ ਪਹਿਲਾਂ ਤਾਂ ਆਪਾਂ ਮਨਸੂਏ ਛੱਡਣਾ ਤਾਂ ਉਹ ਆਪਾਂ ਨੇ YouTube ਉੱਪਰ ਗੱਲ ਪਾਈ ਵੀ ਵੀ ਆ।
ਹਾਂ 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 ਹਾਂ
ਤੇ ਵੀਰ ਉਹਦੇ ਬਾਅਦ ਫਿਰ ਅਸੀਂ ਕਿਉਂਕਿ ਉੱਥੇ ਜਦ ਪਹੁੰਚੇ ਅਸੀਂ ਮਨਸੂਏ ਪਹੁੰਚ ਗਏ ਤੇ ਤੇ ਇੱਕ ਮੁੰਡਾ ਆ ਗਿਆ ਤਾਂ ਆਪਣੇ ਨਾਲ ਹੋਰ ਆਪਣਾ ਰਿਸ਼ਤੇਦਾਰ ਤੇ ਇੱਕ ਚਾਚੇ ਦਾ ਤਾਂ ਮੇਰਾ ਤਾਂ ਤਿੰਨ ਤੇ ਆਪਣੇ।
ਹਾਂ ਹੂੰ ਹੂੰ ਤਿੰਨ ਕਬੂਤਰ ਤੇ ਆਪਣੇ।
ਹਾਂ, ਤੇ ਆਪਾਂ ਮਨਸੂਏ ਪਹੁੰਚੇ, ਉੱਥੇ ਵੀਰੇ ਖੜੇ ਰਹੇ।
ਹੂੰ
ਉੱਥੇ ਪਹਿਲਾਂ ਕਬੂਤਰ ਘੱਟ ਲੱਗੇ ਸਾਨੂੰ, ਬੰਦੇ ਵੀ ਘੱਟ ਖੜੇ ਤੇ ਉੱਥੇ, ਤੇ ਸੋਚਿਆ ਯਾਰ ਵੀ ਕਬੂਤਰ ਹੋਣਾ ਵੀ ਆ ਹੈਂ ਵੀ ਕਿਆ ਫਾਇਦਾ ਘੱਟ ਤੇ ਤਾਂ ਕਰਕੇ ਛੱਡੇ ਨਹੀਂ ਹੈਗੇ।
ਹੂੰ ਕਬੂਤਰ ਘੱਟ ਤੇ ਉੱਥੇ। ਹੂੰ
ਤੇ ਫਿਰ ਅਸੀਂ ਇੱਥੇ ਤੱਕ ਇੱਕ ਮਾਰੀ ਸਮਾਣੇ ਫੋਨ ਲਾ ਲਿਆ ਬੰਦੇ ਨੂੰ, ਤੇ ਉਹ ਕਹਿੰਦਾ ਬਾਈ ਆ ਜਾਓ, ਕਹਿੰਦਾ ਵੀ ਕੋਈ ਗੱਲ ਨਹੀਂ, ਕਹਿੰਦਾ ਟਾਈਮ ਅੱਗੇ ਪਿੱਛੇ ਹੋ ਜਾਊਗਾ।
ਹੂੰ ਹੂੰ
ਤੇ ਫਿਰ ਉੱਥੇ ਪਹੁੰਚ ਗਏ ਵੀਰੇ, ਕਬੂਤਰ ਅੜਾ ਤੇ ਤੇ ਉੱਥੇ ਬਾਬੇ ਪੈਂਹਠ ਕਬੂਤਰ ਛੁੱਟੇ ਤੇ ਤੇ ਪੈਂਹਠ ਕਬੂਤਰਾਂ ਦੇ ਛਡਾ ਕੇ ਉੱਤੇ ਬਾਅਦ ਫਿਰ ਅਸੀਂ ਕਿਆ ਕਰਿਆ, ਦੁਪਹਿਰ ਦੇ ਟਾਈਮ ਆਪਣਾ ਫਿਰ ਅਸੀਂ ਬਾਈ ਪੈਂਹਠ ਕਬੂਤਰ ਛਡਾ ਕੇ, ਪੈਂਹਠ ਕਬੂਤਰਾਂ ਦੇ ਬਾਅਦ ਅਸੀਂ ਨਾ ਮਤਲਬ ਦੋ ਵਜੇ ਦਾ ਟਾਈਮ ਆਇਆ ਜਦ, ਅਤੇ ਦੋ ਵਜੇ ਚਾਚੇ ਵਾਲਾ ਕਬੂਤਰ ਤਾਂ ਆਪਣੇ ਦਾ, ਅਤੇ ਉਹ ਕਬੂਤਰ ਤੁਰ ਗਿਆ ਤਾ ਉੱਪਰ ਚੜ੍ਹ ਗਿਆ ਤਾ ਕਬੂਤਰ ਉਹ ਜ਼ਿਆਦਾ, ਕਿਉਂਕਿ ਬਾਈ ਉੱਪਰ ਲਗੜ ਵੀ ਪਏ ਅੱਜ, ਅਤੇ ਜਦੋਂ ਉੱਪਰ ਚੜ੍ਹੇ ਕਬੂਤਰ, ਕਬੂਤਰ ਡਰ ਗਏ ਉੱਥੇ, ਕਿਉਂਕਿ ਆਪਣਾ ਵੀ ਕਬੂਤਰ ਉੱਪਰ ਤਾਂ।
ਹੂੰ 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 ਹੂੰ
ਅਤੇ ਉਸ ਤੋਂ ਬਾਅਦ ਚਾਚੇ ਵਾਲਾ ਜਾਣ ਤੋਂ ਬਾਅਦ ਬਾਈ ਫਿਰ ਤਿੰਨ ਵਜੇ ਦਾ ਟਾਈਮ ਆ ਗਿਆ। ਫਿਰ ਤਿੰਨ ਵਜੇ ਮੇਰੇ ਵਾਲਾ ਚੱਕਰੀ ਦੇ ਕੇ ਕਬੂਤਰ ਫਿਰ ਉੱਪਰ ਗਿਆ ਤਾ, ਉਹ ਉੱਪਰ ਦੀ ਸਾਈਡ ਹਟ ਗਿਆ।
ਹੂੰ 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 ਬਾਈ ਦਿਨ ਕਿੱਦਾਂ ਲੱਗਿਆ ਅੱਜ?
ਦਿਨ ਬਾਬੇ ਇੰਨਾ ਕੈੜਾ ਤਾਂ ਨਾ ਅੱਜ, ਮੈਂ ਕਹਿੰਦਾ ਅੱਜ ਇੰਨੀ ਗਰਮੀ ਤੀ, ਅੱਜ ਮਹਿਸੂਸ ਹੋਈ ਹੈ ਵੀ ਹਾਂ ਗਰਮੀ, ਕਿਉਂਕਿ ਅੱਜ ਲੋ ਵੀ ਲੋ ਵੀ ਸਾਨੂੰ ਮਹਿਸੂਸ ਹੋਈ ਅੱਜ।
ਹਾਂ ਹਾਂ ਅੱਜ ਗਰਮੀ ਵਾਲਾ ਦਿਨ ਲੱਗਿਆ ਬਾਈ। ਹੂੰ ਅੱਜ ਟੈਂਪਰੇਚਰ ਵੀ ਅਠੱਤੀ ਦਾ ਤਾ ਬਾਈ।
ਅੱਖਾਂ ਹੁਣ ਵੀ ਮੇਰੀਆਂ ਦਰਦ ਕਰਦੀਆਂ, ਕਿਉਂਕਿ ਸਾਰਾ ਦਿਨ ਉੱਪਰੋਂ ਦੇਖਣਾ ਬਹੁਤ ਔਖਾ ਹੈ।
ਹਾਂ ਹਾਂ ਅਠੱਤੀ ਦਾ ਟੈਂਪਰੇਚਰ ਦਾ ਬਾਈ, ਅੱਜ ਸੋਹਣਾ ਦਿਨ ਲੱਗਿਆ, ਬਹੁਤ ਨਜ਼ਾਰਾ ਆਇਆ, ਕੈੜਾ ਦਿਨ ਤਾਂ ਅੱਜ ਬਾਈ।
ਹਾਂ, ਚੰਗਾ ਕੈੜਾ ਦਿਨ ਲੱਗਿਆ ਵੀਰੇ, ਪੂਰਾ ਕੈੜਾ। ਹਾਂ, ਕਿਉਂਕਿ ਬਾਜੀ
ਫਿਰ ਕਿੰਨੇ ਕਿੰਨੇ ਉਹ 'ਚ ਸਾਂਝੀ ਹੋਈ ਬਾਜੀ?
ਬਾਜੀ ਵੀਰੇ ਆਪਣੇ ਉਹੀ ਆਪਣੇ ਸੱਤ ਕਬੂਤਰ ਹੋਏ।
ਸੱਤ ਕਬੂਤਰ ਤੇ ਮੇਰੇ ਖਿਆਲ ਮਾ ਨਾ।
ਹਾਂ, ਸੱਤ ਤੇ ਸੱਤਵਾਂ ਉੱਥੇ ਸਾਂਝੀ ਹੋ ਗਈ, ਮਤਲਬ ਉੱਥੇ ਆਪਣੇ ਸਮਾਣੇ ਬਾਜੀ ਦੀ ਜਿਹੜੀ ਉਹਦੀ ਇਹ ਅਪਡੇਟ ਆ, ਅਤੇ ਆਪਣੇ ਪੈਂਹਠ ਛੁੱਟੇ ਆ ਅਤੇ ਉਹਦੇ ਵਿੱਚ ਸੱਤਵਾਂ ਵੰਡੇ ਗਏ।
ਹਾਂ ਸੱਤ 'ਚ ਸਾਂਝੀ ਹੋਈ ਹੈ। ਹੂੰ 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 ਸੱਤ 'ਚ ਸਾਂਝੀ ਹੋ ਗਈ। ਠੀਕ ਆ ਠੀਕ ਆ ਠੀਕ ਆ।
ਹਾਂ, ਅਤੇ ਗੱਗੜ ਵਾਲੀਆਂ ਦਾ ਕਬੂਤਰ ਕੈੜਾ ਫਿਰਦਾ ਤਾ ਸ਼ਾਮ ਨੂੰ ਵੀ, ਵਧੀਆ ਕਬੂਤਰ ਉੱਡਦਾ ਤਾ ਉਹ।
ਚਲੋ ਬਾਈ ਆਪਾਂ ਨੇ ਹਾਂ ਗੱਗੜ ਵਾਲਿਆਂ ਦਾ ਕੈੜਾ ਤਾਂ ਬਾਈ, ਕਬੂਤਰ ਬਹੁਤ ਬਣਦੇ ਨਹੀਂ ਤੇ ਉਹ।
ਹਾਂ ਹਾਂ,
ਚਲੋ ਸੱਤ 'ਚ ਹੋ ਗਈ ਸਾਂਝੀ, ਕੱਚੀ ਹੋ ਗਈ ਬਾਜੀ ਬਾਈ, ਬਹੁਤ ਸੋਹਣੀ ਬਾਜੀ ਹੋਈ ਆ ਯਾਰ।
ਵਧੀਆ ਬਾਜੀ ਹੋ ਗਈ ਚਲੋ ਅੱਜ। ਹੂੰ, ਅਤੇ ਬਾਕੀ ਪਰ ਅੱਜ ਬਾਈ ਕਬੂਤਰ ਹੋਰ ਵੀ ਇੱਕ ਮਤਲਬ ਜਿੱਕਣਾ ਆਪਣਾ ਉੱਥੇ ਕਾਪੀ ਫੜੀ ਦੀ ਵੀਰ ਨੇ ਨਾ, ਥੋੜ੍ਹਾ ਜਿਹਾ ਉੱਥੇ ਯਾਰ ਥੋੜ੍ਹਾ ਜਿਹਾ ਲੱਗਦਾ ਤਾ ਵੀ ਹਾਂ ਯਾਰ ਕੋਈ ਕਮੀ ਜਿਹੀ ਮਹਿਸੂਸ ਲੱਗੀ ਅੱਜ।
ਚਲੋ। ਹੂੰ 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 ਅੱਛਾ।
ਹੂੰ ਹਾਂ, ਇੱਦਾਂ ਐਂ ਤਾਂ ਕੋਈ ਬੜੀ ਗੱਲ ਨਹੀਂ ਤੀ, ਕਿਉਂਕਿ ਯਾਰ ਬੰਦੇ ਨਾ ਫਿਰ ਟਾਈਮ, ਕਿਉਂਕਿ ਉਹਨਾਂ ਰਿਲੈਕਸ ਹੋ ਗਏ ਉਹ ਵੀ, ਅੱਜ ਗਰਮੀ ਤਾਂ ਹੈਗੀ ਆ ਬਈ, ਆਪੇ ਪਤਾ ਲੱਗ ਜਾਣਾ ਰਿਜ਼ਲਟ ਦਾ।
ਹੂੰ ਹਾਂ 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 ਦਿਨ ਵਧੀਆ ਲੱਗਿਆ, ਦਿਨ ਨੇ ਯਾਰ ਆਪੇ ਲੋੜ ਹੀ ਨਹੀਂ ਕਿਸੇ ਨੂੰ ਕਹਿਣ ਦਿੱਤੀ, ਦਿਨ ਵਧੀਆ ਲੱਗ ਗਿਆ, ਕੈੜਾ ਲੱਗ ਗਿਆ।
ਬਾਕੀ ਉਹੀ ਗੱਲ ਹੋਈ ਸਹੀ ਆ, ਦਿਨ ਵਧੀਆ ਕਿਹੜਾ ਤਾ ਅੱਜ। ਹਾਂ, ਅੱਜ ਕਬੂਤਰ ਦੇ ਵੰਡੇ ਗਏ, ਜਾਣੀ ਕਿ ਜਿੰਨੇ ਰਹਿਣੇ ਚਾਹੀਦੇ ਤੇ ਰਹਿ ਗਏ।
ਹਾਂ ਬਾਈ ਰਹਿ ਗਏ ਬਾਈ ਸੱਤ ਕਬੂਤਰਾਂ 'ਚ ਹੋ ਗਈ ਬਾਜੀ ਕੱਚੀ।
ਹਾਂ, ਚਲੋ ਦਸ ਦਸ ਹਜ਼ਾਰ ਰੁਪਏ ਤਾਂ ਆਏ ਗਿਆ ਉਹਨਾਂ ਨੂੰ।
ਚਲੋ ਕੋਈ ਨਹੀਂ, ਫੇਰ ਸਹੀ। ਹਾਂ ਹਾਂ ਇੰਨੇ ਕੁ ਆ ਗਏ ਹੋਣਗੇ। ਵਧੀਆ ਬਾਈ, ਹੁਣ ਤਾਂ ਸਵਾਦ ਆਉਣਾ ਬਾਜੀਆਂ ਦੇਖਣ ਦਾ, ਹੁਣ ਦਿਨ ਲੱਗਣ ਲੱਗਿਆ।
ਹਾਂ, ਵਧੀਆ ਹੁਣ ਸਵਾਦ ਆਉਣਾ।
ਹੁਣ ਵੀ ਸਾਨੂੰ ਮੇਰੇ ਖਿਆਲ ਮੈਂ ਸਾਢੇ ਛੇ ਦਾ ਟਾਈਮ ਹੋ ਗਿਆ, ਪਰ ਹੁਣ ਵੀ ਐਨ ਪੂਰਾ ਗਰਮੀ ਮਹਿਸੂਸ ਹੋ ਰਹੀ ਹੈ ਜਿਹਨੂੰ ਕਹਿੰਦੇ ਅੱਜ ਬਾਈ ਪੂਰੀ ਗਰਮੀ ਦੀ, ਜਿਹਨੂੰ ਕਹਿੰਦੇ ਐਨ ਵਧੀਆ ਦਿਨ ਲੱਗ ਗਿਆ।
ਹੂੰ
ਚਲੋ ਬਾਕੀ ਕਿਸਮਤ ਦੀਆਂ ਗੱਲਾਂ ਹਨਾ, ਜੋ ਜਿਹਦੇ ਕਰਮਾਂ 'ਚ ਥਾ।
ਦੇਖੋ ਨਸਲ ਨੇ ਤਾਂ ਵੀਰੇ ਉੜਨਾ ਹੀ ਉੜਨਾ, ਜਿਹੜੀ ਨਸਲ ਕੈੜੀ ਆ ਉਹ ਤਾਂ ਖੜੀ ਹੋ ਰਹਿੰਦੀ ਹੈ।
ਹਾਂ ਖੜੀ ਰਹਿੰਦੀ ਆ।
ਹਾਂ, ਅਤੇ ਹੁਣ
ਪਿੰਡ ਵਧੀਆ ਦਾ, ਪਿੰਡ ਵੀ ਬੜਾ ਦਾ ਉਹ।
ਆਪਾਂ ਨੇ ਹੁਣ ਤਾਂ ਦੇਖੋ ਐਤਕੀ ਜਿਹੜਾ ਆਹ ਚੱਲ ਰਿਹਾ ਨਾ ਸੀਜ਼ਨ, ਕਿਉਂਕਿ ਬਾਈ ਨਸਲ ਦੁਬਾਰੇ ਰਿਪਲਾਈ ਕਰਦੇ ਆ, ਬਣਾ ਰਹੇ ਆ, ਠੀਕ ਆ।
ਹੂੰ ਆਪਣੀ ਉਹ ਬੱਚੇ ਦੀ ਪਹਿਲੀ ਬਾਜੀ ਦੀ ਬਾਈ ਲਾਲ ਚੀਨੇ ਦੀ
ਹਾਂ, ਪਹਿਲੀ, ਹਾਂ ਉਹਦੀ ਆਪਣੇ ਖੁੱਡੇ 'ਚੋਂ ਪਹਿਲੀ ਦੀ।
ਪਹਿਲੀ ਛੱਡ ਪਹਿਲੀ ਛੱਡਿਆ ਉਹ ਅੱਜ।
ਹਾਂ ਹਾਂ, ਕਿਉਂਕਿ ਉਹ ਵੀ ਚਲੋ ਕਿ ਇੱਕ ਨਹੀਂ ਇੱਕ ਉਹ ਵੀ ਆਹ ਗਲਤੀ ਵੀ ਉਹ ਵੀ ਆਪਣੇ ਆਪਣੇ ਕਬੂਤਰਾਂ ਚੋਂ ਨਹੀਂ ਤਾਂ ਉਹ ਵੀ ਹੁਣ ਆਪਾਂ ਤਾਂ ਬਣਾਉਣੇ ਹਲੇ, ਯਾਨੀ ਕਿ ਆਪਣੀ ਗੇਮ ਵਿੱਚ ਕੋਈ ਕਮੀ ਤਾਂ ਮੰਨੀਏ ਜੇ ਕਬੂਤਰ ਪਿੰਡ ਬਹਿ ਕੇ ਹਰ ਜਾਵੇ, ਤਾਂ ਆਪਾਂ ਆਪਣੀ ਗੇਮ 'ਚ ਕੋਈ ਕਮੀ ਮੰਨ।
ਠੀਕ ਆ, ਚਲੋ ਚੈੱਕ ਹੋ ਗਿਆ, ਨਾਲੇ ਪਤਾ ਲੱਗ ਗਿਆ। ਹੂੰ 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 ਹਾਂ ਚਲੋ ਹੋ ਜਾਂਦਾ ਬਾਈ, ਕੋਈ ਚੱਕਰ ਨਹੀਂ, ਇਹ ਕੋਈ ਉਹਨਾਂ 'ਚ ਗੱਲ ਨਹੀਂ।
ਹਾਂ, ਦੇਖੋ ਖਲ ਖੇਡ ਆ ਯਾਰ ਇਹ ਤਾਂ, ਅਸੀਂ ਵੀ ਸ਼ੌਂਕ ਪੂਰਾ ਕਰਦੇ ਹਾਂ ਨਾ।
ਹਾਂ ਹੂੰ ਬਾਕੀ ਆਪਾਂ ਸਾਰੀ ਵੀਡੀਓ 'ਚ ਜਿੱਦਾਂ ਵੀ ਹੋਇਆ ਦਿਖਾਇਆ ਤਾਂ ਹੈਗਾ ਹੀ ਆ ਆਪਾਂ ਵੀਡੀਓ ਵਿੱਚ ਜੋ ਵੀ ਆ, ਜਿੰਨਾ ਕੁ ਵੀ ਬਾਈ ਟਾਈਮ ਲੱਗਿਆ ਆਪਣਾ ਵੀਡੀਓ ਬਣਾਉਣ ਦਾ, ਕਿਉਂਕਿ ਹੁਣ ਕਬੂਤਰ ਵੀ ਛੱਡਣਾ।
ਹਾਂ, ਇਹਦੇ ਕੋਈ ਬੜੀ ਕੋਈ ਅੜਾਰ ਜਿਹੜੀ ਉਹਨੇ ਕਰੀ ਆ ਨਾ ਅੱਜ। ਹਾਂ, ਸੱਚ ਦਿਖਾਉਣੇ ਵੀਰੇ ਆਪਾਂ, ਗੱਪ ਨਹੀਂ ਮਾਰਦੇ। ਦੇਖੋ ਜਿੱਤਣੇ ਦੀ ਵੀਡੀਓ ਤਾਂ ਹਰੇਕ ਪਾਉਂਦਾ ਆ, ਆਪਾਂ ਤਾਂ ਵੀਰੇ ਅੱਜ ਅੱਜ ਹਰਨੇ ਦੀ ਵੀਡੀਓ ਵੀ ਪਾਈ ਆ, ਠੀਕ ਹੈ ਨੀ?
ਹਾਂ ਉਹ ਇਹ 'ਚ ਕਿਆ ਬਾਈ, ਹਰਿਆ ਤਾਂ ਹਰਿਆ, ਕੋਈ ਨਹੀਂ, ਭੱਜ ਕੇ ਹਰ ਗਿਆ, ਕੋਈ ਚੱਕਰ ਨਹੀਂ।
ਇਹ ਕੋਈ ਬੜੀ ਗੱਲ ਨਹੀਂ ਹੈਗੀ, ਕਿਉਂਕਿ ਜਾਨਵਰ ਨੇ ਉਹਨੇ ਉੜਨਾ। ਹੁਣ ਉਹ ਦੇਖੋ ਤੁਸੀਂ ਦੇਖ ਸਕਦੇ ਬੱਚੇ ਨਿਕਲੇ ਕਢਾਏ ਵੇ ਆ, ਇਸ ਵਿੱਚ ਬੱਚੇ ਆ।
ਹੂੰ ਹੂੰ
ਹਾਂ, ਇਹ ਬੱਚੇ ਆ ਗਰਮੀ ਦੇ ਵਿੱਚ ਲੋਚ ਹੁਣ ਇੰਨੇ ਚੀਕੜ ਬੱਚੇ ਛੱਡ ਨਹੀਂ ਹੋ ਸਕਦੇ, ਕਿਉਂਕਿ ਬਾਬੇ ਹਾਂ ਬੱਚਿਆਂ ਦਾ ਕੰਮ ਵੱਸ ਦੀ ਗੱਲ ਨਹੀਂ।
ਹੂੰ ਬਾਈ ਗਰਮੀ ਪੈਂਦੀ ਆ, ਇਹਦਾ ਗਾਹਾਂ ਨੂੰ ਦੇਖ, ਗਾਹਾਂ ਨੂੰ ਦਸ ਪਰ ਸਾਫ਼ ਹੋਏ ਤੇ ਬਾਅਦ ਚੈੱਕ ਹੋ ਸਕਦੇ ਮਾੜੇ ਮਾੜੇ ਭੱਦ ਭੁੱਦ।
ਹਾਂ, ਹੁਣ ਆਪਣੇ ਖੁੱਡੇ ਵਿੱਚ ਜਿਹੜੇ ਇਹ ਬੱਚੇ ਬਣੇ, ਆਪਾਂ ਇਹਨਾਂ ਨੂੰ ਚੈੱਕ ਕਰਾਂਗੇ ਹੁਣ ਗਾਹਾਂ।
ਠੀਕ ਆ ਠੀਕ ਆ। ਚਲੋ ਬਾਈ ਇੰਨੀ ਕੁ ਅਪਡੇਟ ਕਬੂਲ ਕਰਿਓ ਹਨਾ ਸਾਡੀ।
ਹੂੰ ਤਾਂ ਮਿਲਦੇ ਆ ਕਿਥੇ ਫਿਰ, ਇਹ ਆਉਂਦੇ ਪਿੰਡ ਦੇਖਦੇ ਆ ਹੁਣ, ਉੱਥੇ ਮਿਲਾਂਗੇ ਹੁਣ।
ਹਾਂ, ਇਹ ਹੁਣ ਦੇਖ ਲਾਂਗੇ। ਹੁਣ ਅਠਾਈ ਨੂੰ ਬਾਈ ਸਾਡੀ ਬਾਜੀ ਉੱਥੇ ਐਂਟਰ ਵਾਲੀ ਐਂਟਰੀ ਹੋਈ ਵੀ ਆ ਅਠਾਈ ਤਰੀਕ ਨੂੰ ਇਉਂਦ ਪਿੰਡ, ਬਾਕੀ ਉੱਥੇ ਛੱਡ ਲਾਂਗੇ ਹਨਾ।
ਹੂੰ ਹੂੰ ਹੁਣ ਦੋ ਕਬੂਤਰ ਐਂ ਤਾਂ ਬੈਠੇ, ਇੱਕ ਉਹ ਬੈਠਾ ਕਾਲੀ ਨੋਕ ਵਾਲਾ, ਇੱਕ ਇਹ ਘੰਟ ਪੂੰਛ ਵਾਲੀ ਬੈਠੀ ਆ, ਇਹ ਛੱਡ ਦੇਣੀ ਹੁਣ ਆਪਾਂ ਨੇ ਇਹ ਆਉਂਦਾ ਆ ਘੰਟ ਪੂੰਛ ਵਾਲੀ।
ਹਾਂ ਹੂੰ ਚਲੋ ਦੇਖ ਲੈਂਦੇ, ਇਹਨੂੰ ਵੀ ਚੈੱਕ ਹੋ ਜੂਗੀ।
ਹਾਂ ਹਾਂ ਓਕੇ ਵੀਰੇ।
ਹਾਂ ਚਲੋ ਠੀਕ ਆ ਬਾਈ। ਹੈਂ ਠੀਕ ਆ ਜੀ, ਠੀਕ ਆ। ਬਾਕੀ ਬਾਈ ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਬਾਕੀ ਬਾਈ ਜਿੰਨਾ ਕੁ ਵੀ ਹੋ ਸਕਿਆ ਆਪਾਂ ਅਪਡੇਟ ਤੁਹਾਨੂੰ ਦਿੱਤੀ ਹੈ ਨਾ। ਠੀਕ ਆ ਬਾਈ, ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ ਵਿੱਚ ਹੈ ਨਾ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।